ਮੋਰਿੰਡਾ ਵਿਖੇ ਅਜ਼ਾਦ ਪ੍ਰੈਸ ਕਲੱਬ (ਰਜਿ) ਮੋਰਿੰਡਾ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਮੁਫ਼ਤ ਅੱਖਾਂ ਦਾ ਚੈੱਕਅਪ ਕੈਂਪ ਅਤੇ ਮੈਡੀਕਲ ਕੈਂਪ ਗੁਰਦੁਆਰਾ ਸ੍ਰੀ ਕੋਤਵਾਲੀ ਸ਼ਾਹ ਸਾਹਿਬ ਮੋਰਿੰਡਾ ਵਿਖੇ ਲਗਾਇਆ ਗਿਆ, ਜਿਸ ਵਿੱਚ ਅੱਖਾਂ ਦੀ ਜਾਂਚ doctor Jarnail Singh, retired, civil hospital Morinda ਵੱਲੋਂ ਕੀਤੀ ਗਈ। ਸ਼ੇਰਗਿੱਲ ਮਲਟੀ ਸਪੈਸ਼ਲਟੀ ਹਸਪਤਾਲ ਮੋਰਿੰਡਾ ਦੀ ਡਾਕਟਰਾਂ ਦੀ ਟੀਮ ਵੱਲੋਂ ਮਰੀਜ਼ਾਂ ਦੀ ਮੁਫ਼ਤ ਜਾਂਚ ਕੀਤੀ ਗਈ। ਇਸ ਮੌਕੇ ਦਵਾਈਆਂ ਵੀ ਮੁਫ਼ਤ ਦਿੱਤੀਆਂ ਗਈਆਂ। ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀਆਂ ਨੇ ਇਸ ਕੈਂਪ ਦਾ ਲਾਭ ਲਿਆ। ਇਸ ਮੌਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਕੀਰਤਨ ਦਰਬਾਰ ਵੀ ਕਰਵਾਇਆ ਗਿਆ। ਇਸ ਕੈਂਪ ਵਿੱਚ ਬਾਬਾ ਹਰਜੀਤ ਸਿੰਘ ਰਸੂਲਪੁਰ ਵਾਲੇ, ਨਗਰ ਕੌਂਸਲ ਮੋਰਿੰਡਾ ਦੇ ਪ੍ਰਧਾਨ ਜਗਦੇਵ ਸਿੰਘ ਭਟੋਆ, ਸਾਬਕਾ ਪ੍ਰਧਾਨ ਹਰੀਪਾਲ, ਨਗਰ ਕੌਂਸਲ ਮੋਰਿੰਡਾ ਅਤੇ ਨਗਰ ਕੌਂਸਲ ਮੋਰਿੰਡਾ ਦੇ ਸਮੂਹ ਕੌਂਸਲਰ ਵੀ ਹਾਜ਼ਰ ਸਨ। ਪੇਸ਼ ਹੈ ਇਸ ਦੇ ਸੰਬੰਧ ਵਿੱਚ ਲੋਕ ਮਸਲੇ ਚੈਨਲ ਦੀ ਖਾਸ ਰਿਪੋਰਟ।
ਮੁਆ। ਬ੍ਰਹਮ ਗਿਆਨੀ ਮਿਲ ਕਰ ਹੋ ਵਿਚਾਰਾ, ਇਹ ਤੋ ਚਲਤ ਪਿਆ, ਇਹ ਤੋ ਚਲਤ ਪਿਆ। ਪਵਨੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤਿ ਰਲ ਜਾਇਆ, ਜੋਤੀ ਮੈਂ ਜੋਤਿ ਰਲ ਜਾਇਆ। ਪਵਨੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤਿ ਰਲ ਜਾਇਆ, ਜੋਤੀ ਮੈਂ ਜੋਤਿ ਰਲ ਜਾਇਆ। ਅਗਨੀ ਕਿਛ ਖਬਰ ਨ ਪਾਈ, ਰੋਵਨ ਹਾਰ ਪੀ ਉਠ ਸਿਧਾਈ, ਰੋਵਨ ਹਾਰ ਪੀ ਉਠ ਸਿਧਾਈ। ਪਰਮ ਮੋਹ ਕੇ ਬਾਲੇ ਬੰਦ, ਸੁਪਨ ਪਿਆ ਪਖਲਾਏ ਅੰਧ, ਸੁਪਨ ਪਿਆ ਪਖਲਾਏ ਅੰਧ। ਪਵਨੈ ਮੈਂ ਪਵਨ ਸਮਾਇਆ, ਜੋਤੀ ਨ ਜੋਤ ਰਲ ਜਾਇਆ, ਜੋਤੀ ਨ ਜੋਤ ਰਲ ਜਾਇਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਉਹ ਦਿਹਾੜਾ ਅੱਜ ਸ੍ਰੀ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ ਵਿਖੇ ਮਨਾਇਆ ਜਾ ਰਿਹਾ ਸਪੈਸ਼ਲ, ਜਿਸ ਵਿੱਚ ਅਜ਼ਾਦ ਪ੍ਰੈਸ ਕਲੱਬ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਸਰਪ੍ਰਸਤ ਸਰਦਾਰ ਮੋਹਨ ਸਿੰਘ ਰਤੂ ਤੇ ਨਾਲ ਪ੍ਰਧਾਨ ਸਾਹਿਬ ਮਨਜੀਤ ਸਿੰਘ ਰਸੋਹੀ ਦਾ, ਜਿਨ੍ਹਾਂ ਨੇ ਪੂਰੀ ਦੁਨੀਆ ਨੂੰ ਇੱਥੇ ਤੇ ਇੱਕ ਬੜਾ ਸੁੰਦਰ ਸੁਨੇਹਾ ਦਿੱਤਾ, ਜੋ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ, ਜਿਨ੍ਹਾਂ ਨੇ ਹਿੰਦ ਦੀ ਚਾਦਰ ਤੇ ਜਿੱਥੇ ਜਨੇਊ ਦੀ ਰੱਖਿਆ ਵਾਸਤੇ ਦਿੱਲੀ ਚਾਂਦਨੀ ਚੌਂਕ ਵਿੱਚ ਉਸ ਸ਼ਹਾਦਤ ਨੂੰ ਅੱਜ ਇੱਥੇ ਮਨਾਉਂਦਿਆਂ ਸਮੂਹ ਜਗਤ ਨੂੰ ਇੱਕ ਭਾਈਚਾਰਕ ਸਾਂਝ, ਜੋ ਸਿੱਖ ਅਤੇ ਹਿੰਦੂਆਂ ਦਾ ਜੋ ਆਪਸੀ ਪਿਆਰ ਹੈ, ਉਹਨੂੰ ਇੱਕ ਇੱਕ ਵੱਖਰਾ ਸੰਦੇਸ਼ ਦਿੱਤਾ ਅੱਜ ਪ੍ਰੈਸ ਨੇ। ਸੋ ਅਜਿਹੇ ਉਪਰਾਲੇ ਸਮਾਜ ਵਿੱਚ ਸਾਨੂੰ ਕਰਦੇ ਰਹਿਣੇ ਚਾਹੀਦੇ ਨੇ। ਮੇਰੇ ਨਾਲ ਪ੍ਰਧਾਨ ਜੀ, ਸਾਬਕਾ ਪ੍ਰਧਾਨ ਹਰੀਪਾਲ ਸਾਹਿਬ ਮੋਰਿੰਡਾ ਤੋਂ ਬੈਠੇ ਨੇ, ਹੋਰ ਸਾਰੇ ਜਿੰਨੇ ਵੀ ਗੁਰੂ ਕੇ ਚਾਹਣ ਵਾਲੇ, ਜੋ ਗੁਰੂ ਨੂੰ ਪਿਆਰ ਕਰਨ ਵਾਲੇ ਅੱਜ ਇੱਥੇ ਹਾਜ਼ਰੀ ਭਰਨ ਆਏ ਨੇ, ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ। ਬਾਰ-ਬਾਰ ਮੈਂ ਅਜ਼ਾਦ ਪ੍ਰੈਸ ਕਲੱਬ ਦਾ ਇਸ ਦੁਨੀਆ ਨੂੰ ਇੱਕ ਸੰਦੇਸ਼ ਦੇ ਰਿਹਾ ਕਿ ਜੋ ਪ੍ਰੈਸ ਨੇ ਅੱਜ ਇਹ ਕੰਮ ਕੀਤਾ ਹੈ, ਜੋ ਅਜ਼ਾਦ ਪ੍ਰੈਸ ਕਲੱਬ ਨੇ ਇਹ ਕੰਮ ਕੀਤਾ, ਇਹ ਇੱਕ ਨਿਵੇਕਲਾ ਪ੍ਰੈਸ ਨੇ ਆਪਣਾ ਰੋਲ ਅਦਾ ਕਰਿਆ ਕਿ ਗੁਰੂ ਸਾਹਿਬ ਨੂੰ ਆਪਣੀ ਸੱਚੀ ਤੇ ਸੁੱਚੀ ਸ਼ਰਧਾ ਭੇਟ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਕਿ ਅਜ਼ਾਦ ਪ੍ਰੈਸ ਕਲੱਬ ਮੋਰਿੰਡਾ ਵੱਲੋਂ ਮੈਡੀਸਨ ਕੈਂਪ ਲਗਾਇਆ ਹੈ। ਇੱਥੇ ਸਰਦਾਰ ਜਰਨੈਲ ਸਿੰਘ ਜੀ, ਜਿਹੜੇ ਰਿਟਾਇਰਡ ਹੈ ਡਾਕਟਰ ਹੈ, ਉਹ ਲੋਕਾਂ ਦੀ ਜਾਂਚ ਪੜਤਾਲ ਕਰ ਰਹੇ ਹੈ, ਉਹਨਾਂ ਨੂੰ ਮੈਡੀਸਨ ਫ੍ਰੀ ਆਫ ਕਾਸਟ ਦੇ ਰਹੇ ਹੈ ਤੇ ਬਹੁਤ ਹੀ ਭਲੇ ਵਾਲਾ ਕੰਮ ਹੈ, ਖਾਸ ਕਰਕੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜੋ ਸ਼ਹੀਦੀ ਦਿਹਾੜਾ ਹੈ ਉਸ ਮੌਕੇ ਤੇ, ਕਿਉਂਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਇੱਕ ਬਹੁਤ ਵੱਡੀ ਮਹਾਨ ਸ਼ਖਸੀਅਤ ਹੋਏ ਹੈ, ਜਿਨ੍ਹਾਂ ਨੇ ਸਿੱਖ ਧਰਮ ਨੂੰ ਬਚਾਉਣ ਲਈ ਹਰੇਕ ਤਰ੍ਹਾਂ ਦੀ ਕੋਸ਼ਿਸ਼ ਕੀਤੀ ਹੈ। ਇੱਥੋਂ ਤੱਕ ਕਿ ਜਦੋਂ ਔਰੰਗਜ਼ੇਬ ਉਹਨਾਂ ਤੇ ਜ਼ੁਲਮ ਢਾ ਰਿਹਾ ਸੀਗਾ, ਉਹ ਇਕੱਲੇ ਬੰਦੇ ਸੀਗੇ ਜਿਹੜੇ ਕਿ ਹਿੰਦੂਆਂ ਦੀ ਸਪੋਰਟ 'ਚ ਆਏ ਸੀ, ਜਦੋਂ ਕਸ਼ਮੀਰੀ ਪੰਡਤ ਉਹਨਾਂ ਕੋਲ ਆਏ ਸੀਗੇ। ਤੇ ਇਸ ਜਿਹੜਾ ਇਹ ਦਿਨ ਹੈ, ਇਹਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ, ਕਿਉਂਕਿ ਇੱਥੇ ਹੀ ਜਿਹੜੀ ਸਿੱਖ ਸਮਾਜ ਹੈ, ਸਿੱਖ ਜਾਣੀ ਕਿ ਉਹਨਾਂ ਦੀ ਸਰਜਣਾ ਹੋਈ ਹੈ। ਮੈਂ ਇਸ ਮੌਕੇ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕੋਟੀ ਕੋਟੀ ਨਮ ਨਮਸਕਾਰ ਕਰਦਾ ਤੇ ਆਸ ਕਰਦਾ ਕਿ ਆਪਾਂ ਵੱਧ ਤੋਂ ਵੱਧ ਹਿੱਸਾ ਲਈਏ ਇਹਨਾਂ ਇਹੋ ਜਿਹੇ ਕੰਮਾਂ, ਤਾਂ ਕਿ ਜਿਹੜਾ ਹੈ ਸਮਾਜ ਸੁਧਾਰ ਕੰਮ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।